ਮੈਂ ਆਪ ਸਾਰਿਆਂ ਨੂੰ ਅੱਜ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਬਹੁਤ-ਬਹੁਤ ਵਧਾਈ ਦੇਣਾ ਤੇ ਜਿਹੜਾ ਇਹ ਪ੍ਰੋਗਰਾਮ ਸੰਵਿਧਾਨ ਬਚਾਓ ਅੱਜ ਇੱਥੇ ਆਰਗੇਨਾਈਜ਼ ਕੀਤਾ ਗਿਆ, ਉਹਦੇ ਪ੍ਰਬੰਧਕਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ। ਅੰਬੇਦਕਰ ਸਾਹਿਬ ਨੇ ਇੱਕ ਦਬੇ ਕੁਚਲੇ ਹੋਏ ਦਲਿਤ ਪਰਿਵਾਰ ਦੇ ਵਿੱਚ ਜਨਮ ਲੈ ਕੇ ਬੁਲੰਦੀਆਂ ਨੂੰ ਛੂਹਿਆ। ਜਦੋਂ ਟੋਬੇ ਅਰ ਖੂਹ ਦੇ ਵਿੱਚੋਂ ਪਾਣੀ ਵੀ ਨਹੀਂ ਲੈਣ ਦਿੱਤਾ ਜਾਂਦਾ ਸੀ, ਜਦੋਂ ਛੂਆਛਾਤ ਜੋਰਾਂ ਤੇ ਸੀ, ਉਸ ਟਾਈਮ ਇਹਨਾਂ ਨੇ ਸਕੂਲ ਦੇ ਵਿੱਚ ਵੀ ਇਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀ ਕਿ ਸ਼ੂਦਰਾਂ ਦਾ ਨਿਆਣਾ। ਕਾਲਜ ਵਿੱਚ ਵੀ ਅਲੱਗ ਬਿਠਾਇਆ ਜਾਂਦਾ ਸੀ। ਲੇਕਿਨ ਇੱਕ ਹੋਣਹਾਰ ਵਿਦਿਆਰਥੀ ਬਣ ਕੇ ਇਹਨਾਂ ਨੇ ਪੜ੍ਹਾਈ ਕੀਤੀ। ਉਸ ਸਮੇਂ ਦੇ ਰਾਜੇ ਨੇ ਇਹਨਾਂ ਨੂੰ ਆਪਣਾ ਵਜ਼ੀਫਾ ਦੇ ਕੇ ਪੜ੍ਹਾਇਆ, ਬਾਹਰਲੇ ਦੇਸ਼ਾਂ ਵਿੱਚ ਵੀ ਪੜ੍ਹਾਇਆ। ਉੱਨੀ ਡਿਗਰੀਆਂ ਇਹਨਾਂ ਨੇ ਕੀਤੀਆਂ, ਦੋ ਵਾਰ ਡੀ ਕੀਤੀ, M A economics, M A political science, D Litt ਕੀਤੀ, ਵਕਾਲਤ ਦੀ ਪੜ੍ਹਾਈ ਕੀਤੀ ਤੇ ਇੰਡੀਆ ਦੇ ਸਭ ਤੋਂ ਪੜ੍ਹੇ ਹੋਏ ਇਹ ਆਗੂ ਬਣੇ। ਆਪਣਾ ਸੰਵਿਧਾਨ ਜੋ ਅੱਜ ਜਿਹਦੇ ਚ ਅਸੀਂ ਕਾਨੂੰਨ ਵਿਵਸਥਾ ਜੀ ਰਹੇ, ਇਹ ਦੇਸ਼ ਨੂੰ ਸੰਵਿਧਾਨ ਅੰਬੇਦਕਰ ਸਾਹਿਬ ਨੇ ਦਿੱਤਾ। ਗਰੀਬਾਂ ਤੇ ਔਰਤਾਂ ਦੇ ਮਸੀਹੇ ਬਣ ਕੇ ਉਤਰੇ, ਔਰਤਾਂ ਨੂੰ ਬਰਾਬਰ ਦੇ ਹੱਕ ਅੰਬੇਦਕਰ ਸਾਹਿਬ ਦੀ ਦੇਣ ਹੈ। ਗਰੀਬਾਂ ਨੂੰ ਰਿਜ਼ਰਵੇਸ਼ਨ ਦੇ ਕੇ ਅੱਜ ਜੇ ਮੈਂ ਐਮਐਲਏ ਬਣਿਆ, ਜੇ ਮੰਤਰੀ ਬਣਿਆ, ਜੇ ਤੁਹਾਡੇ ਵਿਚਕਾਰ ਅੱਜ ਬੋਲ ਰਿਹਾ, ਤਾਂ ਇਹ ਅੰਬੇਦਕਰ ਸਾਹਿਬ ਦੀ ਦੇਣ ਹੈ। ਉਹਨਾਂ ਦਾ ਦੇਣਾ ਕਦੇ ਦਿੱਤਾ ਨਹੀਂ ਜਾ ਸਕਦਾ। ਉਹ ਸਾਡੇ ਮਸੀਹਾ ਹੈ ਤੇ ਅਸੀਂ ਉਹਨਾਂ ਦੇ ਹਮੇਸ਼ਾ ਦੇਣਦਾਰ ਰਹਾਂਗੇ। ਇਹ ਦੇਸ਼ ਉਹਨਾਂ ਦਾ ਦੇਣਦਾਰ ਹੈ। ਦੇਸ਼ ਵਾਸਤੇ, ਤਰੱਕੀ ਵਾਸਤੇ, ਦੇਸ਼ ਦੀ ਵਾਸਤੇ, ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਜੋ ਅੰਬੇਦਕਰ ਸਾਹਿਬ ਨੇ ਕੀਤਾ, ਉਹ ਕੋਈ ਹਰ ਕਿਸੇ ਦੇ ਹਿੱਸੇ ਨਹੀਂ ਆਇਆ। ਸੋ ਅੱਜ ਦਾ ਦਿਨ ਆਪਾਂ ਉਹਨਾਂ ਦਾ ਮਨਾ ਰਹੇ ਹਾਂ। ਮੈਂ ਆਪ ਸਾਰਿਆਂ ਨੂੰ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ